ਲਓ ਜੀ, ਖਾਲਸਾ ਫੌਜ ਇੱਥੇ ਪਹੁੰਚੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਘੋੜੇ ਲੈ ਕੇ ਦੇਖੋ ਪਹੁੰਚੇ ਹੋਏ ਨੇ। ਜਦੋਂ ਖਾਲਸਾ ਫੌਜ ਅੱਗੇ ਖੜ ਜਾਂਦੀ ਹੈ ਨਾ, ਤਾਂ ਫਿਰ ਜਿਹੜੇ ਅੱਗੇ ਖੜੇ ਨੇ ਬੰਦੇ, ਉਹ ਤਾਂ ਫਿਰ ਕਿਤੇ ਹੀ ਦਿਖਦੇ ਨੇ। ਸ਼ੰਭੂ ਬਾਰਡਰ ਹੈ ਜੀ ਇਹ, ਸ਼ੰਭੂ ਬਾਰਡਰ ਤੇ ਖੜੇ ਆ ਇਸ ਸਮੇਂ ਅਸੀਂ। ਦੇਖੋ ਰੌਣਕ, ਅੱਜ ਵੀ ਉਸੇ ਤਰ੍ਹਾਂ ਕਿਸਾਨ ਬੈਠੇ ਨੇ, ਬਾਪੂ ਪਹੁੰਚੇ ਹੋਏ ਆ।
ਦੇਖ ਸਕਦੇ ਹੋ ਤੁਸੀਂ।
ਸ਼ੇਅਰ ਕਰਿਓ ਜੀ ਵੀਡੀਓ ਨੂੰ। ਦੇਖੋ ਖਾਲਸਾ ਫੌਜ ਆਂਦੀ, ਰੋਵੇ ਵੱਖਰਾ ਬਾਬਿਆਂ ਦਾ। ਸਾਹਮਣੇ ਦੇਖ ਸਕਦੇ ਹੋ ਤੁਸੀਂ ਟਰੈਕਟਰ, ਟਰੈਲੀਆਂ ਟਰੈਲੀਆਂ। ਸ਼ੇਅਰ ਕਰਿਓ ਜੀ ਵੀਡੀਓ ਨੂੰ। ਸਤਿ ਸ੍ਰੀ ਅਕਾਲ ਜੀ। ਸ਼ੇਅਰ ਕਰ ਦਿਓ। ਸ਼ੰਭੂ ਬਾਰਡਰ ਇਸ ਸਮੇਂ ਦੂਰ ਦੂਰ ਤੋਂ ਲੋਕ ਦੇਖਣ ਵੀ ਆ ਰਹੇ ਨੇ ਆਪੋ ਆਪਣੇ ਪਰਿਵਾਰਾਂ ਨੂੰ ਲੈ ਕੇ। ਦੇਖੋ ਬਾਬੇ ਖੜੇ। ਸਾਹਮਣੇ ਮਿਲਟਰੀ ਹੈ, ਉਹ ਤੰਬੂ ਲੱਗੇ ਹੋਏ ਆ ਮਿਲਟਰੀ ਦੇ। ਸ਼ੇਅਰ ਕਰ ਦਿਓ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ।